ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਤੁਹਾਡੇ ਜੀਵਨ ਦੇ ਵਿੱਚ ਉਹ ਕਰਜ਼ਾ ਤੁਹਾਡੇ ਜੀਵਨ ਦੇ ਵਿੱਚ ਬੋਝ ਬਣਿਆ ਪਿਆ ਹੈ, ਤਾਂ ਇਹ ਵਚਨ ਜ਼ਰੂਰ ਸੁਣੋ। ਕਰਜ਼ਾ ਇੱਕ ਸ਼ਬਦ ਨਹੀਂ, ਇਹ ਮਨੁੱਖ ਦੀ ਰਾਤ ਦੀ ਨੀਂਦ ਖੋਹ ਲੈਂਦਾ ਹੈ। ਘਰ ਵਿੱਚ ਖਾਮੋਸ਼ੀ, ਦਿਲ ਵਿੱਚ ਡਰ, ਮੱਥੇ ਤੇ ਲੋੜ, ਬੈਂਕ ਦੀ ਕਾਲ, ਲੋਕਾਂ ਦਾ ਤਾਨਾ। ਕਈ ਵਾਰ ਅਸੀਂ ਸੋਚਿਆ ਕਿ ਮੇਰੀ ਜ਼ਿੰਦਗੀ ਇਸ ਕਰਜ਼ੇ ਵਿੱਚ ਹੀ ਗੁਜ਼ਰ ਜਾਏਗੀ। ਅਸੀਂ ਸੋਚਦੇ ਹਾਂ ਮੇਰੇ ਵਾਸਤੇ ਹੁਣ ਕੁਝ ਨਹੀਂ ਬਚਿਆ। ਪਰ ਹੇ ਪਿਆਰੇ ਭੈਣ ਭਾਈਓ, ਪਵਿੱਤਰ ਬਾਈਬਲ ਸਾਨੂੰ ਕਹਿ ਰਹੀ ਹੈ, ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਤੇਰਾਂ ਅਧਿਆਇ ਉਸ ਦਾ ਸੱਤ ਵਚਨ, ਪ੍ਰਭੂ ਗਰੀਬ ਨੂੰ ਧੂੜ ਵਿੱਚੋਂ ਉਠਾਉਂਦਾ ਹੈ। ਆਮੇਨ। ਅਤੇ ਆਪਾਂ ਫਿਲਿੱਪੀਆਂ ਚਾਰ ਅਧਿਆਇ ਉਸ ਦਾ ਉੱਨੀ ਵਚਨ ਸਾਨੂੰ ਕਹਿ ਰਿਹਾ ਹੈ, ਮੈਂ ਤੇਰੀ ਘਟੀ ਨੂੰ ਪੂਰਾ ਕਰਾਂਗਾ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਅੰਤ ਤੱਕ ਸੁਣੋ, ਕਿਉਂਕਿ ਅੱਜ ਇਹ ਵਚਨ ਤੁਹਾਡੇ ਕਰਜ਼ੇ ਤੇ ਆਤਮਿਕ ਫੈਸਲਾ ਸੁਣਾਉਣ ਵਾਲਾ ਹੈ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਕਰਜ਼ਾ ਤੁਹਾਡੀ ਹਾਰ ਨਹੀਂ, ਕਰਜ਼ਾ ਤੁਹਾਡੀ ਥਕਾਵਟ ਹੈ। ਤੇਰੀ ਗਲਤੀ ਨਹੀਂ, ਤੇਰਾ ਹਾਲਾਤ ਹੈ। ਬਾਈਬਲ ਸਾਨੂੰ ਇਹ ਨਹੀਂ ਕਹਿੰਦੀ ਕਿ ਤੂੰ ਕਰਜ਼ੇ ਵਿੱਚ ਡੁੱਬ ਕੇ ਰਹਿ। ਬਾਈਬਲ ਸਾਨੂੰ ਕਹਿੰਦੀ ਹੈ ਇਹ ਵਚਨ, ਤੂੰ ਲੈਣ ਵਾਲਾ ਨਹੀਂ, ਦੇਣ ਵਾਲਾ ਹੋਵੇਂਗਾ। ਆਮੇਨ। ਇਹ ਵਚਨ ਕਰਜ਼ੇ ਨੂੰ ਖਤਮ ਨਹੀਂ, ਤੇਰੀ ਪਛਾਣ ਨੂੰ ਬਦਲਦਾ ਹੈ। ਲੋਕ ਅਕਸਰ ਵੇਖਦੇ ਆ, ਕਹਿੰਦੇ ਹਨ ਕਿ ਕਰਜ਼ਾ ਕਿਵੇਂ ਹੋ ਗਿਆ, ਪਰ ਪਰਮੇਸ਼ਰ ਸਾਨੂੰ ਕਹਿੰਦਾ ਹੈ ਮੱਤੀ ਛੇ ਅਧਿਆਇ ਉਸ ਦਾ ਬੱਤੀ ਵਚਨ ਦੇ ਵਿੱਚ, ਮੈਨੂੰ ਤੇਰੀ ਲੋੜਾਂ ਦਾ ਪਤਾ ਹੈ। ਹਾਲੇਲੂਇਆ। ਕਰਜ਼ੇ ਨੇ ਤੇਰਾ ਸਿਰ ਝੁਕਾਇਆ, ਪਰ ਵਚਨ ਤੇਰਾ ਸਿਰ ਉੱਪਰ ਚੁੱਕਣ ਲਈ ਆਇਆ ਹੈ। ਆਮੇਨ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜਿਵੇਂ ਆਪਾਂ ਦੋ ਰਾਜਾ ਉਸ ਦਾ ਚਾਰ ਅਧਿਆਇ ਉਸ ਦਾ ਇੱਕ ਤੋਂ ਲੈ ਕੇ ਸੱਤ ਵਚਨ ਦੇ ਵਿੱਚ ਦੇਖਦੇ ਹਾਂ ਕਿ ਇੱਕ ਔਰਤ ਕਰਜ਼ੇ ਵਿੱਚ ਸੀ, ਸਿਰਫ ਇੱਕ ਉਸ ਦੇ ਕੋਲ ਬਰਤਨ ਤੇਲ ਦਾ ਸੀ। ਅਸੀਂ ਮਨੁੱਖੀ ਨਜ਼ਰ ਦੇ ਨਾਲ ਉਸ ਨੂੰ ਵੇਖੀਏ ਤਾਂ ਉਸ ਦੇ ਕੋਲ ਕੁਝ ਨਹੀਂ ਸੀ, ਪਰ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਉਸ ਦੇ ਜੀਵਨ ਦੇ ਵਿੱਚ ਚਮਤਕਾਰ, ਜਿਵੇਂ ਕਿ ਅਲੀਸ਼ਾ ਨੇ ਉਸ ਨੂੰ ਕਿਹਾ ਕਿ ਖਾਲੀ ਬਰਤਨ ਲੈ ਆ, ਤੇਲ ਵੱਧਦਾ ਗਿਆ, ਬਰਤਨ ਭਰਦੇ ਗਏ, ਕਰਜ਼ਾ ਚੁੱਕ ਗਿਆ। ਇਹ ਸਿਰਫ ਕਹਾਣੀ ਨਹੀਂ, ਇਹ ਪਰਮੇਸ਼ਰ ਦਾ ਸੱਚਾ ਵਾਅਦਾ ਹੈ। ਪਰਮੇਸ਼ਰ ਘਾਟ ਤੋਂ ਬਰਕਤ ਬਣਾਉਂਦਾ ਹੈ।
ਹਾਲੇਲੂਇਆ। ਜਿਵੇਂ ਕਿ ਆਪਾਂ ਜ਼ਬੂਰਾਂ ਦੀ ਪੋਥੀ ਉਸ ਦਾ ਤੇਈ ਅਧਿਆਇ ਉਸ ਦਾ ਇੱਕ ਵਚਨ ਸਾਨੂੰ ਕਹਿ ਰਿਹਾ ਕਿ ਪ੍ਰਭੂ ਮੇਰਾ ਚਰਵਾਹਾ ਹੈ, ਮੈਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੋਵੇਗੀ। ਆਮੇਨ, ਹਾਲੇਲੂਇਆ। ਸ਼ਾਇਦ ਬੈਂਕ ਤੁਹਾਨੂੰ ਕਹਿੰਦਾ ਹੈ ਕਿ ਤੁਹਾਡਾ ਦਰਵਾਜ਼ਾ ਬੰਦ, ਪਰ ਪਰਮੇਸ਼ਰ ਕਹਿੰਦਾ ਹੈ ਉਹ ਜਗ੍ਹਾ ਖੋਲ। ਲੋਕ ਕਹਿੰਦੇ ਹਨ ਆਸ ਨਹੀਂ, ਪਰਮੇਸ਼ਰ ਕਹਿੰਦਾ ਮੈਂ ਰਾਹ ਹਾਂ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜਿਵੇਂ ਆਪਾਂ ਯਾਸ਼ਾ ਨਬੀ ਉਸ ਦਾ ਪੰਤਾਲੀ ਅਧਿਆਇ ਉਸ ਦਾ ਦੋ ਵਚਨ ਸਾਨੂੰ ਕਹਿ ਰਿਹਾ, ਮੈਂ ਤੇਰੇ ਅੱਗੇ ਬੰਦ ਦਰਵਾਜ਼ੇ ਖੋਲਾਂਗਾ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਕਰਜ਼ਾ ਦਰਵਾਜ਼ਾ ਬੰਦ ਕਰ ਸਕਦਾ, ਪਰ ਪਰਮੇਸ਼ਰ ਨਹੀਂ। ਤੂੰ ਰਾਤ ਨੂੰ ਪਲਾਨ ਬਣਾਉਣਾ ਹੈ, ਪਰਮੇਸ਼ਰ ਦਿਨ ਵਿੱਚ ਮੌਕਾ ਲਿਆਉਂਦਾ ਹੈ। ਬਾਈਬਲ ਸਾਨੂੰ ਕਹਿੰਦੀ ਹੈ ਹਕੀਮਤਾਂ ਉਸ ਦਾ ਅਠਾਰਾਂ ਦੇ ਉਸ ਦਾ ਇੱਕੀ ਵਚਨ ਦੇ ਵਿੱਚ, ਜੀਵਨ ਅਤੇ ਮੌਤ ਜ਼ਬਾਨ ਦੇ ਅਖਤਿਆਰ ਵਿੱਚ ਹਨ। ਹਾਲੇਲੂਇਆ। ਘੋਸ਼ਣਾ ਕਰੋ ਅੱਜ ਕਿ ਮੈਂ ਕਰਜ਼ੇ ਦਾ ਗੁਲਾਮ ਨਹੀਂ, ਪਰਮੇਸ਼ਰ ਮੇਰਾ ਸਰੋਤ ਹੈ, ਮੈਂ ਲੈਣ ਵਾਲਾ ਨਹੀਂ, ਦੇਣ ਵਾਲਾ ਬਣਾਂਗਾ। ਹਾਲੇਲੂਇਆ। ਹੁਣ ਅੱਖਾਂ ਬੰਦ ਕਰੋ ਤੇ ਹੌਲੀ ਕਹੋ, ਪ੍ਰਭੂ ਮੇਰੇ ਕਰਜ਼ੇ ਨੂੰ ਛੂ, ਮੇਰੀ ਘਾਟ ਨੂੰ ਪੂਰਤ ਵਿੱਚ ਬਦਲ, ਮੇਰੀ ਅਸਹਾਇਤਾ ਨੂੰ ਮੌਕੇ ਵਿੱਚ ਬਦਲ। ਹਾਲੇਲੂਇਆ। ਇਹ ਬੋਲ ਤਾਕਤ ਹਨ। ਅੱਜ ਤੇਰੀ ਨੀਂਦ ਚੁੱਕੀ, ਤੇਰੀ ਸ਼ਾਂਤੀ ਚੁੱਕੀ, ਤੇਰਾ ਹੌਸਲਾ ਚੁੱਕਿਆ, ਪਰ ਬਾਈਬਲ ਸਾਨੂੰ ਕਹਿੰਦੀ ਹੈ ਮੈਂ ਟਿੱਡੀ ਨਹੀਂ ਖਾਏ ਸਾਲ ਮੋੜ ਦੇਵਾਂਗਾ। ਇਹ ਵਚਨ ਯੋਏਲ ਉਸ ਦਾ ਦੋ ਅਧਿਆਇ ਉਸ ਦਾ ਪੱਚੀ ਵਚਨ ਸਾਨੂੰ ਸਮਝਾਉਂਦਾ ਹੈ। ਪਰਮੇਸ਼ਰ ਉਹ ਤੋਂ ਵਧੀਆ ਸਾਡੇ ਜੀਵਨ ਦੇ ਵਿੱਚ ਦੇਵੇਗਾ। ਹਾਂ ਪਿਆਰੇ ਭੈਣ ਭਾਈਓ, ਜਿਵੇਂ ਵਚਨ ਯਸ਼ਾਇਆ ਉਸ ਦਾ ਸੱਠ ਦੇ ਉਸ ਦਾ ਬਾਈ ਵਚਨ ਸਾਨੂੰ ਕਹਿੰਦਾ, ਜਦੋਂ ਸਮਾਂ ਆਵੇਗਾ ਮੈਂ ਇਹ ਸਭ ਅਚਾਨਕ ਕਰਾਂਗਾ। ਹਾਲੇਲੂਇਆ। ਕਰਜ਼ਾ ਅੱਜ ਸਾਡੀ ਜ਼ਿੰਦਗੀ ਦੇ ਵਿੱਚ ਲੰਬਾ ਲੱਗ ਸਕਦਾ ਹੈ, ਪਰ ਸਦੀਵੀ ਨਹੀਂ। ਤੁਹਾਡੀ ਵਿੱਤੀ ਮੁਕਤੀ ਆਤਮਿਕ ਤੌਰ ਤੇ ਤੇਰਾ ਕਰਜ਼ਾ ਤੇਰੀ ਪਛਾਣ ਨਹੀਂ, ਤੇਰਾ ਘਾਟ ਤੇਰਾ ਭਵਿੱਖ ਨਹੀਂ। ਮੈਂ ਤੈਨੂੰ ਉੱਥੇ ਲੈ ਜਾਵਾਂਗਾ ਜਿੱਥੇ ਤੂੰ ਦੇਣ ਵਾਲਾ ਹੋਵੇਂਗਾ। ਹਾਲੇਲੂਇਆ। ਤਾਂ ਪਿਆਰੇ ਭੈਣ ਭਾਈਓ, ਪ੍ਰਭੂ ਸਾਨੂੰ ਕਹਿੰਦਾ ਕਰਜ਼ਾ ਘਟੇਗਾ, ਸਰੋਤ ਵਧੇਗਾ, ਕਿਰਪਾ ਵਧੇਗੀ ਤੇ ਤੂੰ ਮੁਕਤੀ ਵੇਖੇਂਗਾ। ਹਾਲੇਲੂਇਆ। ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਕਰਜ਼ਾ ਅੰਤ ਨਹੀਂ, ਪਰਮੇਸ਼ਰ ਦਾ ਰਾਹ ਬਣਾਵੇਗਾ, ਤਾਂ ਕਮੈਂਟ ਕਰੋ ਅਤੇ ਇਹ ਵੀਡੀਓ ਉਸ ਮਨੁੱਖ ਨਾਲ ਸਾਂਝਾ ਕਰੋ ਜੋ ਕਰਜ਼ੇ ਦੇ ਬੋਝ ਹੇਠ ਹੈ। ਆਮੇਨ।